ਦੋਸਤੋ, ਡੇਮਰੂ ਕਲਾਂ ਮੋਗੇ ਜ਼ਿਲ੍ਹੇ ਦੇ ਪਿੰਡ ਚੋਂ ਇੱਕ ਸ਼ਾਰਟ ਵੀਡੀਓ ਦਿਖਾਉਣਾ ਹੈ। ਮੈਂ ਇਸ ਸ਼ਾਰਟ ਵੀਡੀਓ 'ਚ ਇੱਕ ਵੀਰ ਦੁਆਰਾ ਚੰਗੀ ਸੋਚ ਦੇ ਨਾਲ ਬਣਾਇਆ ਹੋਇਆ ਘਰ ਤੁਹਾਨੂੰ ਦਿਖਾਉਣਾ, ਕਿਉਂਕਿ ਉੱਪਰ ਰਿਹਾਇਸ਼ ਹੈ, ਥੱਲੇ ਸਾਰੇ ਸੰਦ ਟਰੈਕਟਰ ਟਰਾਲੀਆਂ ਠੱਲਣ ਵਾਸਤੇ ਬਾਈ ਨੇ ਲੈਂਟਰ ਪਾ ਕੇ ਓਪਨ ਛੱਡ ਲਿਆ, ਜਿਹਦੇ 'ਚ ਇਹ ਸਾਰੇ ਜਿਹੜੇ ਸੰਦ ਸਾਧਨ ਲੱਗ ਜਾਂਦੇ ਆ। ਪਸ਼ੂਆਂ ਵਾਲਾ ਬਾਹਰਲੇ ਪਾਸੇ ਵਾਲਾ ਸੈਟਅਪ ਇਸ ਤਰ੍ਹਾਂ ਵਿੱਚ ਪਾਈਪਾਂ ਲੱਗੀਆਂ ਹੋਈਆਂ, ਤੇ ਜੇ ਅੰਦਰਲੇ ਪਾਸੇ ਜਾਈਏ ਦੋਸਤੋ ਤਾਂ ਸਾਰੀ ਜਿਹੜੀ ਉਹ ਅੰਦਰੋਂ ਚਾਰ ਦੀਵਾਰੀ ਆ, ਉਹਦੇ ਉੱਤੇ ਇਹ ਟਾਈਲਾਂ ਲਾਤੀਆਂ। ਬਾਈ ਕਹਿੰਦਾ ਵੀ ਹੁਣ ਤੱਕ ਚਿੱਚੜਾਂ ਦਾ ਖਾਤਮਾ ਨਹੀਂ ਕਰ ਸਕੇ ਸੀ ਕਿਸੇ ਦਵਾਈ ਸਪਰੇਅ ਨਾਲ ਵੀ, ਪਰ ਜਦੋਂ ਦੀਆਂ ਇਹ ਲਾਈਆਂ ਟਾਈਲਾਂ ਤਾਂ ਸਾਰੇ ਚਿੱਚੜ ਜਿਹੜੇ ਉਹ ਖਤਮ ਹੈ। ਟੈਂਕੀ ਅੰਦਰ ਰੱਖਤੀ ਤਾਂ ਕਿ ਗਰਮੀ 'ਚ ਪਾਣੀ ਤਪੇ ਨਾ, ਗਰਮੈਸ਼ ਨਾ ਆਵੇ। ਹੌਦ ਏਡੀ ਕੁ ਬੱਠਲ ਕੁ ਜਿੱਡੀ ਬਣਾਤੀ, ਥੱਲੋਂ ਵੀ ਸਾਫ਼ ਹੋ ਸਕਦੀ ਹੈ ਤੇ ਪਾਣੀ ਵੀ ਵੇਸਟ ਨਹੀਂ ਹੋਊਗਾ। ਜਦੋਂ ਪਸ਼ੂਆਂ ਨੇ ਪਾਣੀ ਪੀ ਲਿਆ ਤੇ ਖੋਲ੍ਹ ਕੇ ਉਹਨੂੰ ਸਾਫ਼ ਕਰ ਸਕਦੇ ਆ। ਪਾਈਪਾਂ ਲਗਭਗ ਪੰਜ ਫੁੱਟ ਤੇ ਲਾਈਆਂ ਤਾਂ ਕਿ ਪਸ਼ੂ ਆਰਾਮ ਨਾਲ ਬੈਠ ਸਕਣ। ਸਾਰੀ ਖੁਰਲੀ ਦੇ ਵਿੱਚ ਇਹ ਟਾਇਲ ਲਾਈ ਆ ਤੇ ਟੇਪਰ ਟਾਇਲ ਆ ਤਾਂ ਕਿ ਗੁੱਠਾਂ ਦੇ ਵਿੱਚ ਕੋਈ ਵੇਸਟ ਮਟੀਰੀਅਲ ਖੜੇ ਨਾ। ਧੰਨਵਾਦ।